ਹਾਂਜੀ, ਇਹ ਵਾਲਾ ਸ਼ਿਮਰ ਫੈਬਰਿਕ ਰਹੇਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਬਾਟਮ ਵਰਕ, ਬਾਜ਼ੂ ਵਰਕ, ਨੈਕ ਵਰਕ ਆਏਗਾ, handwork ਹੈ, ਕਲਰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ, ਸੌਫਟ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਪਲੇਨ ਰਹੇਗੀ, ਨਾਲ ਦੁਪੱਟਾ ਵੀ ਫੈਂਸੀ ਰਹੇਗਾ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ, handwork ਦੇ ਕਲੈਕਸ਼ਨ ਹੈ। ਕੈਸ਼ ਔਨ ਡਿਲੀਵਰੀ ਆਪਣੇ ਪੇਜ ਤੇ ਨਹੀਂ ਹੈਗੀ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਸੂਟ ਆਪਣੇ ਬੁੱਕ ਕਰਵਾ ਸਕਦੇ ਹੋ। ਆਪਾਂ ਸਟਿਚਿੰਗ ਵੀ ਕਰਦੇ ਹਾਂ ਐਂਡ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ। ਇਹ ਵਾਲੇ ਸੂਟ ਆਉਣਗੇ ਜੀ, ਜਿਹੜਾ ਜਾਲ ਬਣਿਆ ਹੋਇਆ ਉਹ ਸ਼ਰਟ 550 ਪਰ ਮੀਟਰ ਹੈ ਅਤੇ ਜਿਹੜਾ ਦੂਸਰੀ ਹੈ ਉਹ ਵਾਲਾ 450 ਪਰ ਮੀਟਰ ਬਾਟਮ ਦਾ ਕੱਪੜਾ ਰਹੇਗਾ। ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਅਤੇ ਇਹ ਵਾਲੇ ਰਹਿਣਗੇ ਜੀ, ਮਸਲੀਨ ਕਾਟਨ ਦੇ ਸੂਟ ਰਹਿਣਗੇ, ਨੈਕ ਦੇ ਉੱਪਰ ਵਰਕ ਆਏਗਾ, ਬਾਟਮ ਦੇ ਉੱਪਰ ਵਰਕ ਆਏਗਾ, ਨਾਲ ਮਸਲੀਨ ਕਾਟਨ ਦਾ ਦੁਪੱਟਾ ਰਹੇਗਾ। ਸ਼ਿਪਿੰਗ ਫ੍ਰੀ ਰਹਿਣ ਵਾਲੀ ਇਹਨਾਂ ਦੀ। ਅਤੇ ਇਹ ਵਾਲਾ ਸਟੱਫ ਰਹੇਗਾ ਜੀ, ਜਾਰਜਟ ਦੀ ਸ਼ਰਟ ਰਹੇਗੀ, ਨਾਲ ਬਾਟਮ ਪਲੇਨ ਰਹੇਗੀ, ਨਾਲ ਇਹਦੇ ਦੁਪੱਟਾ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਫੈਂਸੀ ਬਣਿਆ ਹੋਇਆ। ਅਤੇ ਇਹ ਵਾਲੇ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਸਿਲਕ ਦੀ ਰਹੇਗੀ, ਨਾਲ ਦੁਪੱਟਾ ਫੈਂਸੀ ਹੈ। ਇਹ ਵਾਲੀ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਸਿਲਕ ਦੀ ਬਾਟਮ, ਨਾਲ ਦੁਪੱਟਾ ਆਏਗਾ ਜੀ, handwork ਹੈ। ਇਹ ਵਾਲੇ ਔਰਗੈਂਜ਼ਾ ਦੀ ਸ਼ਰਟ, ਨਾਲ ਬਾਟਮ ਸਿਲਕ ਦੀ, ਨਾਲ ਦੁਪੱਟਾ ਵੀ ਔਰਗੈਂਜ਼ਾ ਦਾ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਪਸ਼ਨ ਨੇ। Thank you.